ਹਾਂਜੀ, ਸਾਰੇ ਵੀਰਾਂ ਦਾ ਬਹੁਤ ਬਹੁਤ ਸਵਾਗਤ ਆ ਜੀ ਆਪਣੇ YouTube channel ਤੇ। ਤੇ ਅੱਜ ਆਪਾਂ ਨਵੀਂ ਵੀਡੀਓ 'ਚ ਲੈ ਕੇ ਆਏ ਆ ਜੀ ਤੇਰਾਂ ਸਾਢੇ ਛੇ ਦੀ ਟਰਾਲੀ। ਬਹੁਤ ਹੀ ਸੋਹਣੀ ਟਰਾਲੀ ਆ ਜੀ। ਆਪਣੀ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਵੇਖਿਓ, ਆਪਾਂ ਟਰਾਲੀ ਦੀ ਸਾਰੀ ਜਾਣਕਾਰੀ ਦੇਵਾਂਗੇ ਜੀ। ਸਾਈਜ਼ ਹੈਗਾ ਜੀ ਤੇਰਾਂ ਸਾਢੇ ਛੇ। ਅਤੇ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਆਪਣਾ ਚੈਨਲ ਕਰ ਲਿਓ ਜੀ ਸਬਸਕ੍ਰਾਈਬ। ਤੇ ਫਰੰਟ ਸਾਈਡ ਤੋਂ ਵੀਡੀਓ ਨੂੰ ਆਪਾਂ ਚਾਲੂ ਕਰਦੇ ਹਾਂ ਜੀ। ਬਾਕੀ ਫਰੰਟ ਸਾਈਡ ਤੋਂ ਟਰਾਲੀ ਦੇਖ ਸਕਦੇ ਜੇ, ਮੱਛੀ ਹੁੱਕ ਦੇ ਵਿੱਚ ਟਰਾਲੀ ਹੈ ਜੀ। ਗਾਟਾ ਪੂਰਾ ਹੈਵੀ ਲੱਗਾ ਹੈ ਜੀ। ਸਾਈਜ਼ ਹੈਗਾ ਜੀ ਤੇਰਾਂ ਸਾਢੇ ਛੇ, ਢਾਈ ਫੁੱਟ ਦਾ ਇਹਨੂੰ ਬੈੱਡ ਲੱਗਾ ਹੈ ਜੀ। ਪੂਰੀ ਹੈਵੀ ਪੌੜੀ ਲੱਗੀ ਹੋਈ ਆ, ਹੈਵੀ ਪੈਪ ਲੱਗੇ ਹੋਏ ਆ, ਹੈਵੀ ਬੈੱਡ ਲੱਗਾ ਹੋਇਆ ਜੀ। ਚੌਂ ਪੈਪਾਂ ਵਾਲਾ ਬੈੱਡ ਲੱਗਾ ਹੋਇਆ ਵਾ। ਬਾਕੀ ਇਸ ਸਾਈਡ ਤੋਂ ਦੇਖ ਸਕਦੇ ਜੇ ਕਲੀਅਰ ਫੋਟੋ। ਰੇਲ ਦਾ ਓਰੀਜਨਲ ਹਿੱਸਾ ਆ ਜੀ, ਰੇਲ ਦਾ ਓਰੀਜਨਲ ਹਿੱਸਾ ਆ ਜੀ। ਅੱਠ ਇੰਚੀ ਚੈਨਲ ਆ ਥੱਲੇ। ਟਾਇਰ ਹੈਗੇ ਜੀ ਸੱਤਰ ਪੈਸੇ, ਬਹੁਤ ਹੀ ਵਧੀਆ ਟਾਇਰ ਆ। ਡਬਲ ਟਾਇਰੀ ਹਿੱਸਾ ਆ ਜੀ। ਬਾਕੀ ਚੈਨਲ ਦੇਖ ਸਕਦੇ ਜੀ, ਸੇਲ ਦੇ ਚੈਨਲ ਲੱਗੇ ਹੋਏ ਆ ਜੀ ਥੱਲੇ, ਸੇਲ ਦਾ ਮਾਰਕਾ ਦੇਖ ਸਕਦੇ ਜੀ। ਸੇਲ ਦੇ ਚੈਨਲ ਲੱਗੇ ਹੋਏ ਆ ਜੀ ਅਤੇ ਸੇਲ ਦਾ ਹੀ ਵਿੱਡ ਲੱਗਾ ਹੈ, ਟਾਟਾ ਸੇਲ ਦਾ ਵਿੱਡ ਲੱਗਾ ਹੋਇਆ ਜੀ। ਪੂਰਾ ਫੁੱਲ ਹੈਵੀ ਟਰਾਲਾ ਹੈ ਜੀ। ਬਾਕੀ ਫਰਸ਼ ਦੇਖ ਸਕਦੇ ਜੀ, ਫਰਸ਼ ਬਿਲਕੁਲ ਸਾਫ਼ ਹੈ ਜੀ, ਕੋਈ ਫੋੜਾ ਧੱਫੜ ਨਹੀਂ ਹੈਗਾ, ਕੋਈ ਛੇਕ ਨਹੀਂ ਹੈਗਾ, ਬਿਲਕੁਲ ਸਾਫ਼ ਹੈ ਜੀ। ਨੀਟ ਐਂਡ ਕਲੀਨ ਟਰਾਲੀ ਆ। ਸਾਈਜ਼ ਤੇਰਾਂ ਸਾਢੇ ਛੇ। ਹੱਬਾਂ ਦੇਖ ਸਕਦੇ ਜੀ, ਦਸ ਨਟੀ ਹੱਬ ਆ, ਸਟੀਲ ਦੀਆਂ ਹੱਬਾਂ ਆ ਜੀ। ਓਰੀਜਨਲ ਰੇਲ ਦਾ ਹਿੱਸਾ ਆ, ਕੋਈ ਟਾਇਰਾਂ ਦੇ ਵਿੱਚ ਪੱਚ ਨਹੀਂ ਹੈਗਾ, ਪੂਰੇ ਗਰੰਟੀ ਵਾਲੇ ਟਾਇਰ ਆ ਜੀ। ਸੇਲ ਦਾ ਮਾਲ ਲੱਗਾ ਹੈ ਜੀ, ਮਾਰਕਾ ਦੇਖ ਸਕਦੇ ਜੀ। ਡਬਲ ਟਾਇਰਾ ਹਿੱਸਾ ਆ ਜੀ। ਬਾਕੀ ਬੈਕ ਸਾਈਡ ਤੋਂ ਦੇਖ ਸਕਦੇ ਜੀ, ਪੂਰਾ ਫੁੱਲ ਹੈਵੀ ਬੈੱਡ ਆ ਜੀ। ਨੱਥਾ ਸਿੰਘ ਦੀ ਟਰਾਲੀ ਬਣੀ ਹੋਈ ਹੈ ਜੀ। ਅੱਠ ਇੰਚੀ ਚੈਸੀ ਆ, ਚੈਸੀ ਵੀ ਸੇਲ ਦੀ ਆ ਜੀ, ਗਾਡਰੀਆਂ ਵੀ ਸੇਲ ਦੀਆਂ, ਸ਼ਿਪ ਦਾ ਫਰਸ਼ ਲੱਗਾ ਹੈ ਜੀ। ਟਾਇਰ ਹੈ ਸੱਤਰ ਪੈਸੇ, ਬਿਲਕੁਲ ਬੇਦਾਗ ਟਾਇਰ ਆ, ਦੋਵੇਂ ਟਾਇਰ ਐਮਆਰਐਫ ਦੇ। ਇਸ ਸਾਈਡ ਤੋਂ ਦੇਖ ਸਕਦੇ ਜੀ, ਇੱਥੋਂ ਸੇਲ ਦਾ ਮਾਰਕਾ ਦੇਖ ਸਕਦੇ ਜੀ। ਸੱਤਰ ਪੈਸੇ ਟਾਇਰ ਆ, ਬੇਦਾਗ ਟਾਇਰ ਆ ਜੀ, ਰੇਲ ਦਾ ਓਰੀਜਨਲ ਹਿੱਸਾ ਆ ਜੀ। ਦਸ ਨਟੀ ਹੱਬ ਆ, ਰਿਮ ਬਿਲਕੁਲ ਬੇਦਾਗ ਆ, ਨਵੇਂ ਰਿਮ ਆ ਜੀ। ਦਸ ਨਟਾ ਧੁਰਾ ਆ। ਪੂਰੀ ਸੋਹਣੀ ਟਰਾਲੀ ਆ ਜੀ, ਬਿਲਕੁਲ ਸਾਫ਼ ਟਰਾਲੀ ਆ।
ਇਹ ਟਰਾਲੀ ਖੜੀ ਹੋਈ ਹੈ ਜੀ ਤਰਨਤਾਰਨ ਏਰੀਏ 'ਚ। ਟਰਾਲੀ ਦਾ ਮੁੱਲ ਹੈਗਾ ਜੀ ਇੱਕ ਲੱਖ ਤੇ ਪਚਾਸੀ ਹਜ਼ਾਰ, ਬਾਕੀ ਮੌਕੇ ਤੇ ਦੋ ਚਾਰ ਹਜ਼ਾਰ ਰੁਪਈਏ ਦਾ ਮਾਣ ਤਾਣ ਕੀਤਾ ਜਾਊਗਾ। ਅਤੇ ਜੇ ਕਿਸੇ ਵੀਰ ਨੇ ਇਹ ਟਰਾਲੀ ਖਰੀਦਣੀ ਹੋਵੇ, ਆਪਣਾ ਨੰਬਰ ਕਰ ਲਿਓ ਨੋਟ, ਉਨਾਨਵੇਂ ਛੇ ਅੱਸੀ ਵੀਹ ਚਾਰ ਸੌ ਇਕਵੰਜਾ, ਉਨਾਨਵੇਂ ਛੇ ਅੱਸੀ ਵੀਹ ਚਾਰ ਇਕਵੰਜਾ। ਇਸ ਨੰਬਰਾਂ 'ਤੇ ਕਾਲ ਕਰਕੇ ਟਰਾਲੀ ਖਰੀਦ ਸਕਦੇ।